ਹਾਂਜੀ ਦੋਸਤੋ, ਅੱਜ ਵੀਡੀਓ ਬਣਾਉਣ ਲੱਗੇ ਸਾਂ ਆਪਾਂ ਪਸ਼ੂ ਮੰਡੀ ਡੱਬਵਾਲੀ ਤੋਂ। ਆ ਬਾਈਆਂ ਨੇ ਅੱਜ ਕੱਟਿਆਂ ਵਾਲੇ ਤੋਂ ਝੋਟੀਆਂ ਖਰੀਦੀਆਂ। ਬਾਈਆਂ ਨੇ ਤਿੰਨ ਸੌ ਝੋਟੀ ਖਰੀਦਣੀ ਆ ਤੇ ਕੁਝ ਖਰੀਦ ਚੁੱਕੇ ਆ। ਅੱਜ ਮੰਡੀ ਚੋਂ ਕਿੰਨੀਆਂ ਝੋਟੀਆਂ ਖਰੀਦੀਆਂ, ਆਪਾਂ ਸਾਰੀ ਜਾਣਕਾਰੀ ਲਵਾਂਗੇ ਬਾਈ ਤੋਂ। ਬਹੁਤ ਚੰਗੀ ਚੰਗੀ ਕੁਆਲਿਟੀ ਦੀਆਂ ਦੋਸਤੋ ਝੋਟੀਆਂ ਖਰੀਦੀਆਂ ਨੇ, ਸਾਰੀਆਂ ਹੀ ਪੂਰੀਆਂ ਵਧੀਆ ਨੇ। ਜੇ ਤੁਸੀਂ ਵੀ ਇੱਥੋਂ ਖਰੀਦਣਾ ਚਾਹੁੰਦੇ ਹੋ ਤਾਂ ਪਸ਼ੂ ਮੰਡੀ ਡੱਬਵਾਲੀ ਤੋਂ ਆਣ ਕੇ ਖਰੀਦ ਸਕਦੇ ਹੋ। ਬਾਕੀ ਆਪਾਂ ਬਾਈ ਤੋਂ ਲੈਨੇ ਆ ਜਾਣਕਾਰੀ ਸਾਰੀ, ਕਰਾਂਗੇ ਗੱਲਬਾਤ, ਪੁੱਛਾਂਗੇ ਜਾਣਕਾਰੀ ਬਾਰੇ। ਇੱਕ ਤਾਂ ਤੁਸੀਂ ਝੋਟੀਆਂ ਦੇ ਦੋਸਤੋ ਨਿਗਾਹ ਮਾਰ ਲਓ।
ਦੋਸਤੋ, ਜੇ ਤੁਸੀਂ ਵੀ ਕੋਈ ਕੱਟੀ ਜਾਂ ਝੋਟੀ ਕਿਸੇ ਵੀ ਤਰ੍ਹਾਂ ਦੀ ਵੇਚਣਾ ਚਾਹੁੰਦੇ ਹੋ, ਬਾਈ ਦਾ ਨੰਬਰ ਸਕਰੀਨ ਤੇ ਥੱਲੇ ਚੱਲਦਾ ਪਿਆ ਤੇ ਇੱਕ ਵਾਰ ਫੋਨ ਜ਼ਰੂਰ ਕਰਕੇ ਬਾਈ ਨਾਲ ਗੱਲਬਾਤ ਜ਼ਰੂਰ ਕਰਿਆ ਜੇ। ਨਾਲ ਹੀ ਦੋਸਤੋ, ਇਹ ਵੀਰ ਗੱਭਣ ਕਰਕੇ ਝੋਟੀਆਂ ਵੇਚਦੇ ਆ। ਜੇ ਤੁਸੀਂ ਕੋਈ ਵੀ ਝੋਟੀ ਲੈਣਾ ਚਾਹੁੰਦੇ ਹੋ ਗੱਭਣ, ਤੇ ਵੀਰ ਦੇ ਨੰਬਰ 'ਤੇ ਸੰਪਰਕ ਜ਼ਰੂਰ ਕਰ ਲਿਆ ਜੇ।
ਕੁਛ ਦੋਸਤ ਕੁਛ ਝੋਟੀਆਂ ਦੋਸਤੋ ਇਹਨਾਂ ਨੇ ਗੱਡੀ ਤੇ ਚੜਾ ਲਈਆਂ ਨੇ। ਆਪਾਂ ਕਰਾਂਗੇ ਬਾਈ ਨਾਲ ਗੱਲਬਾਤ, ਕਿੰਨੀਆਂ ਝੋਟੀਆਂ ਖਰੀਦੀਆਂ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਵਰਾਜ ਸਿੰਘ ਜੀ, ਪਿੰਡ ਭੋਖੜਾ ਜੀ, ਜ਼ਿਲ੍ਹਾ ਬਠਿੰਡਾ।
ਠੀਕ ਆ, ਪਿੰਡ ਕਿਹੜਾ ਜੀ? ਠੀਕ ਆ, ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਇਕਿਆਸੀ ਚੁਰਾਨਵੇਂ ਤਿੰਨ ਇਕਿਆਸੀ ਜੀ।
ਠੀਕ ਆ ਠੀਕ ਆ। ਅੱਜ ਪਸ਼ੂ ਮੰਡੀ ਡੱਬਵਾਲੀ ਚੋਂ ਕਿੰਨੀਆਂ ਝੋਟੀਆਂ ਖਰੀਦੀਆਂ ਜੀ?
ਅੱਜ ਆਪਾਂ ਅੱਠ ਦਸ ਝੋਟੀਆਂ ਖਰੀਦੀਆਂ ਜੀ।
ਇਹ ਆਪਾਂ ਫਾਰਮਾਂ ਤੋਂ ਖਰੀਦੀਆਂ ਕਿ ਕੱਟਿਆਂ ਵਾਲੇ ਤੋਂ ਖਰੀਦੀਆਂ ਜੀ?
ਇਹ ਵਾ ਕੁਛ ਕੱਟੇ ਵਾਲੇ ਸੀ, ਕੁਛ ਜ਼ਿਮੀਂਦਾਰ ਸੀ।
ਅੱਛਾ ਜੀ, ਕਿਸ ਰੇਂਜ 'ਚ ਮਿਲ ਗਈਆਂ ਝੋਟੀਆਂ ਇਹ?
ਇਹ ਮੰਨ ਲਓ ਪੱਚੀ ਤੋਂ ਅਠਾਈ ਤੀਹ ਤੱਕ ਹੈ ਜੀ।
ਪੱਚੀ ਤੋਂ ਅਠਾਈ ਦਾ। ਇਹ ਆਪਾਂ ਸੇਲ ਕਰਨੀਆਂ ਜਾਂ ਘਰੇ ਫਾਰਮ ਬਣਾਉਣਾ ਜੀ ਇਹਨਾਂ ਦਾ?
ਨਹੀਂ, ਘਰੇ ਫਾਰਮ ਆਪਣਾ ਜੀ।
ਘਰੇ ਫਾਰਮ ਆ। ਕਿੰਨੀਆਂ ਕੱਟੀਆਂ ਅੱਗੇ ਆਪਣੇ ਫਾਰਮ ਤੇ?
ਆਪਣੇ ਕੋਲੇ ਪੰਜਾਹ ਸੱਠ ਕੱਟੀਆਂ ਹੈਗੀਆਂ ਪਹਿਲਾਂ ਜੀ।
ਪੰਜਾਹ ਸੱਠ ਪਹਿਲਾਂ ਕੱਟੀਆਂ ਹੈਗੀਆਂ ਨੇ।
ਹਾਂਜੀ, ਕੱਟੀਆਂ ਝੋਟੀਆਂ।
ਠੀਕ ਆ, ਮੰਡੀ ਤੋਂ ਅੱਜ ਕਿੰਨੀਆਂ ਖਰੀਦੀਆਂ ਜੀ?
ਅੱਜ ਅੱਠ ਦਸ ਕੱਟੀਆਂ ਜੀ।
ਅੱਠ ਦਸ। ਠੀਕ, ਕੁਛ ਹੋਰ ਖਰੀਦਣੀਆਂ ਜੇ ਕਿ ਨਹੀਂ?
ਹਾਂ, ਮਿਲ ਗਈਆਂ, ਜ਼ਰੂਰ ਖਰੀਦਾਂਗੇ।
ਠੀਕ ਆ, ਤੇ ਆਪਾਂ ਘਰੇ ਫਾਰਮ ਤੇ ਮੱਝਾਂ ਵੀ ਕੱਲੀਆਂ ਕੱਟੀਆਂ ਦੇ ਕੰਮ ਕਰਦੇ?
ਨਹੀਂ, ਕੱਲੀਆਂ ਕੱਟੀਆਂ ਦਾ ਜੀ, ਝੋਟੀਆਂ ਹਾਂ ਤਿਆਰ ਕਰ ਲਓ ਗੱਭਣ ਕਰਕੇ।
ਕੱਲੀਆਂ ਕੱਟੀਆਂ ਦਾ ਅੱਗੇ ਗੱਭਣ ਕਰਕੇ ਵੇਚਦੇ ਹੋ। ਠੀਕ ਆ, ਕੋਈ ਚੰਗਾ ਸਾਹਣ ਵੀ ਰੱਖਿਆ ਹੋਇਆ ਵਿੱਚ?
ਹਾਂਜੀ, ਕਿਸਾਨ ਹੈਗਾ ਬਹੁਤ ਵਧੀਆ।
ਠੀਕ ਆ, ਤੇ ਆਪਣਾ ਨੰਬਰ ਬੋਲ ਦਿਓ ਤੇ ਐਡਰੈਸ ਬੋਲ ਦੇ ਕਰਾ ਹੋਰ।
ਪਿੰਡ ਭੋਖੜਾ ਜੀ, ਜ਼ਿਲ੍ਹਾ ਬਠਿੰਡਾ।
ਠੀਕ ਆ
ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਚੁਰਾਨਵੇਂ ਤਿੰਨ ਇਕਿਆਸੀ।
ਠੀਕ ਆ। ਤੇ ਜਿਹੜੀ ਆਪਾਂ ਸਾਹਮਣੇ ਆਹ ਝੋਟੀ ਵੇਖਦੇ ਪਏ ਆ ਜੀ, ਥੋੜੀ ਜਿਹੀ ਲਿੱਸੀ ਤਾਂ ਜ਼ਰੂਰ ਆ, ਤੇ ਇਹ ਆਪਾਂ ਕਿੰਨੇ ਕੀ ਰੇਂਜ 'ਚ ਖਰੀਦੀ ਆ?
ਹਾਂਜੀ, ਇਹ ਆਪਾਂ ਛੱਬੀ ਹਜ਼ਾਰ ਰੁਪਏ ਦੀ ਲਈ।
ਛੱਬੀ ਹਜ਼ਾਰ ਦੀ। ਠੀਕ ਆ, ਤੇ ਹੈਗਾ ਨਿੱਕੀ ਕੱਟੀ ਜੀ?
ਇਹ ਆਪਾਂ ਲੈਤੀ ਸਾਢੇ ਚੌਦਾਂ ਹਜ਼ਾਰ ਦੀ।
ਸਾਢੇ ਚੌਦਾਂ ਹਜ਼ਾਰ ਦੀ।
ਹਾਂਜੀ,
ਠੀਕ ਆ, ਤੇ ਉਹ ਨਿੱਕੀ ਕੱਟੀ ਜੀ?
ਉਹ ਪੰਦਰਾਂ ਦੀ ਜੀ।
ਪੰਦਰਾਂ ਹਜ਼ਾਰ ਦੀ। ਕੁਛ ਆਪਾਂ ਲੋਡ ਵੀ ਕੀਤੀਆਂ ਗੱਡੀ?
ਹਾਂਜੀ, ਬਾਕੀ ਲੋਡ ਕਰਤੀਆਂ। ਹਾਂਜੀ।
ਠੀਕ ਆ। ਦੋਸਤੋ, ਬਾਈ ਨੇ ਬਹੁਤ ਵਧੀਆ ਕੰਮ ਕੀਤਾ, ਜਿਹੜੀਆਂ ਅੱਜ ਪਸ਼ੂ ਮੰਡੀ ਕੱਟਿਆਂ ਵਾਲੇ ਤੋਂ ਕੁਝ ਫਾਰਮਾਂ ਤੋਂ ਕੱਟੀਆਂ ਖਰੀਦੀਆਂ ਨੇ। ਤੇ ਬਾਈ ਦਾ ਫਾਰਮ ਆ, ਬਾਈ ਨੇ ਆਪਣਾ ਐਡਰੈਸ ਬੋਲ ਦਿੱਤਾ। ਜੇ ਬਾਈ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੁੰਦੇ ਹੋ, ਬਾਈ ਦੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।